ਮੁੰਡਾ ਸੰਧੂਆਂ ਦਾ।
ਤਰੀਕ ਤੇ ਭਾਵੇਂ ਡੇਟ ਰਕਾਨੇ, ਜੱਟ ਕਰਾਉਂਦਾ ਵੇਟ ਰਕਾਨੇ। ਵੱਡੀਆਂ ਚੀਜ਼ਾਂ ਟਾਈਮ ਲੈਂਦੀਆਂ, ਤਾਂ ਹੀ ਆਉਂਦਾ ਲੇਟ ਰਕਾਨੇ। ਓ ਸ਼ੌਂਕੀ ਹਾਜੋ ਸ਼ੇਖ ਰਕਾਨੇ, ਲੁੱਕ ਦੀ ਸ਼ਾਰਪ ਸ਼ੇਪ ਰਕਾਨੇ। ਉਹ ਕੁੜਤਾ ਪਾ ਕੇ ਸ਼ਹਿਰ ਨੂੰ ਜਾਂਦਾ ਹੈ, ਗੂਚੀ ਪਾ ਕੇ ਖੇਤ ਰਕਾਨੇ। ਤੂੰ ਡੁੱਸ ਚੋਬਰ ਦੀ
ਹਾਂਜੀ ਕਿਸਾਨ ਭਰਾਵੋ, ਅੱਜ ਸਾਡੇ ਤੋਂ ਇਹ ਅੰਮ੍ਰਿਤਸਰ ਤੋਂ ਨੇ, ਅੱਜ ਅਸੀਂ ਇਹ ਮਸ਼ੀਨ ਲੈ ਕੇ ਜਾ ਰਹੇ ਨੇ ਤੇ ਇਹਨਾਂ ਨੇ ਬਹੁਤ ਹੀ ਵਧੀਆ ਫੀਡਬੈਕ ਦਿੱਤਾ। ਇਹਨਾਂ ਦੇ ਏਰੀਏ 'ਚ ਪਹਿਲਾਂ ਮਸ਼ੀਨ ਗਈ ਸੀ, ਇਹ ਕਹਿੰਦੇ ਤੀਹ ਤੋਂ ਪੈਂਤੀ ਪਰਸੈਂਟ ਜਾਣੀ ਕਿ ਉਹਨਾਂ ਦਾ ਝਾੜ ਵੱਧ ਨਿਕਲਿਆ, ਹਨਾ ਜੀ। ਤੇ ਉਦੋਂ ਉਹਨਾਂ ਤੋਂ ਹੀ ਦੇਖ ਕੇ ਇਹ ਆਪਣੇ ਤੋਂ ਬੁੱਕ ਕਰਵਾਈ ਔਰ ਅੱਜ ਤਾਂ ਹੀ ਮਸ਼ੀਨ ਲੈ ਕੇ ਆ ਰਹੇ ਨੇ ਥ੍ਰੀ ਰੋ ਦੀ, ਠੀਕ ਹੈ ਨਾ ਜੀ।
ਬਹੁਤ ਵਧੀਆ, ਪੂਰੀ ਫੁੱਲ ਕਾਮਯਾਬ ਹੈ, ਕੋਈ ਘਬਰਾਉਣ ਦੀ ਲੋੜ ਨਹੀਂ, ਬਹੁਤ ਕੰਮ।
ਬਹੁਤ ਉਹਨਾਂ ਦੱਸਣ ਮੁਤਾਬਕ ਬਹੁਤ ਵਧੀਆ ਆਲੂ ਵੀ ਬਹੁਤ ਕੁਆਲਿਟੀ ਦੀ ਹੈ। ਕੁਆਲਿਟੀ ਇਹ ਆਮ ਪਲੈਂਟਰਾਂ ਜਿਹੜਾ ਆਪਾਂ ਹੱਥਾਂ ਨਾਲ ਕੇਰਦੇ ਆ, ਕੋਈ ਵੀ ਕੁਆਲਿਟੀ ਨਹੀਂ ਨਹੀਂ ਆਉਂਦੀ, ਕਿਉਂਕਿ ਉਹਦੀ ਖੇਲ ਚੰਗੀ ਮਟਾਈ 'ਚ ਆ। ਖੇਲ ਬਹੁਤ ਵਧੀਆ ਇਹਨਾਂ ਨੂੰ ਉਹਨਾਂ ਦੇਖੇ ਆਲੂ ਅਸੀਂ ਕੇਰਦੇ ਵੀ ਦੇਖੇ ਆ, ਪਟਾਈ ਵੇਖੇ ਤੇ ਖੇਲ ਬਹੁਤ ਵਧੀਆ ਬਣਾਉਂਦਾ। ਜਿਹੜੀ ਵੱਟ ਆ ਬਹੁਤ ਸੋਹਣੀ, ਉਹਦੇ ਵਿੱਚ ਆਲੂ ਚੰਗਾ ਪਲਦਾ, ਉਹਦੇ ਇਹਦਾ ਝਾੜ ਵੱਧ ਨਿਕਲਿਆ ਨਾ।
ਝਾੜ ਬੰਦ ਕੀ ਕਹਿੰਦੇ ਉਹ ਕੀ ਆ ਵੀ ਤੀਹ ਤੋਂ ਪੈਂਤੀ ਪਰਸੈਂਟ ਨਿਕਲਿਆ ਝਾੜ।
ਥੱਲੇ ਆਪਾਂ ਸੀਡ ਤੇ ਨਹੀਂ। ਹਾਂਜੀ, ਉਹ ਕਹਿੰਦੇ ਸੀ ਜਿੱਥੇ ਸਾਡਾ ਤਿੰਨ ਸੌ ਗੱਟਾ ਨਿਕਲਦਾ ਪੱਕੀ ਪਟਾਈ, ਐਤਕੀ ਤਿੰਨ ਸੌ ਚਾਲੀ ਤਿੰਨ ਸੌ ਪੈਂਤੀ ਦੇ ਵਿੱਚ ਸਾਡੀ ਮਤਲਬ ਐਵਰੇਜ ਆਈ ਹੈ ਵੱਡਿਆਂ।
ਹਾਂ ਹਾਂ
ਨਹੀਂ ਤਾਂ ਆਂਦੇ ਸਾਡਾ ਘੱਟ ਤੋਂ ਘੱਟ ਵੀ ਮਤਲਬ ਕਿੰਨੇ ਹੀ ਲਾ ਲਓ ਤੁਸੀਂ ਦਸਾਂ ਕਿੱਲਿਆਂ ਮਗਰ ਜੇ ਪੈਂਤੀ ਤੋੜੇ ਵੱਧ ਨਿਕਲਣ ਤੇ ਕਿੱਥੇ ਗੱਲ ਕਹਿਣੀ
ਠੀਕ ਹੈ ਜੀ।
ਇੱਕ ਇੱਕ ਏਕੜ ਦੇ ਇਹ ਪੰਜ ਛੇ ਤੋੜੇ ਵੱਧ ਵੀ ਗੇਰਦਾ ਕਿ ਇਹਦੇ ਵਿੱਚ ਗੈਪ ਨਹੀਂ ਰੱਖਦਾ, ਗੈਪ ਨਹੀਂ
ਜੇ ਆਪਣੀ ਗੱਲ
ਹਾਂ ਹਾਂ ਹਾਂ
ਰੱਖਦਾ, ਉਹਦੇ ਕਾਰਨ ਇਹਦਾ ਝਾੜ ਵੱਧ।
ਝਾੜ ਵੱਧ ਗਿਆ ਉਹਦੇ
ਕੋਈ ਜਿਹੜੀ ਲੇਬਰ ਆ ਉਹ ਪਿੱਛੇ ਜੋ ਹੱਥ ਨਾਲ ਪਾਉਂਦੀ ਆ, ਉਹ ਘਰੇ ਛੱਡ ਜਾਂਦੀ ਆ, ਉਹ ਮੁੜ ਕੇ ਵਿੱਚ ਗੈਪ ਪੈ ਜਾਂਦਾ, ਉਹਦੇ ਕਾਰਨ ਝਾੜ ਝਾੜ ਘੱਟ ਜਾਂਦਾ।
ਤੇ
ਤੁਸੀਂ ਸਾਡੇ ਤੋਂ ਫੋਨ ਤੇ ਹੀ ਬੁੱਕ ਕਰਾਈ ਸੀ ਹਨਾ ਜੀ ਮਸ਼ੀਨ,
ਹਾਂ, ਫੋਨ
ਬਿਲਕੁਲ ਬਿਲਕੁਲ।
ਹਨਾ?
ਫੋਨ ਤੇ ਫੋਨ
ਅੱਛਾ, ਜਿਵੇਂ ਤੁਸੀਂ ਦੇਖੀ ਸੀ ਉੱਥੇ ਮਸ਼ੀਨ ਹੈ ਨਾ ਉਹਨਾਂ ਦੇ, ਕੀ ਉਦੋਂ ਬਾਅਦ ਕੇ ਤੁਹਾਨੂੰ ਇੱਥੇ ਚੀਜ਼ ਦਿੱਤੀ ਹੈ ਅਸੀਂ ਜਿਵੇਂ ਤੁਸੀਂ ਆਏ ਹੋ,
ਹਾਂਜੀ ਹਾਂਜੀ, ਉਹਦੇ ਵੀ ਇੱਕ ਇੱਕ ਫਰਕ ਹੈ। ਇਹਦਾ ਹੁਣ ਇਹਦਾ ਮਤਲਬ ਮਾਡਲ ਵੀ ਥੋੜਾ ਜਿਹਾ ਉੱਪਰ ਹੀ ਗਿਆ। ਹਾਂਜੀ, ਦੱਸੋ ਤੁਸੀਂ ਦਿੱਤਾ ਦੱਸਿਆ।
ਵਧੀਆ ਚੀਜ਼ ਬਾਰੇ
ਯਾਨੀ ਕਿ ਤੁਸੀਂ ਖੁਸ਼ ਹੋ, ਸੰਤੁਸ਼ਟ ਹੋ,
ਹਾਂਜੀ ਹਾਂਜੀ,
ਬਿਲਕੁਲ
ਹਨਾ?
ਬਾਕੀ ਅਸੀਂ ਚਲਾਵਾਂਗੇ ਤੇ ਇਹਦਾ ਕਿਰਾਇਆ ਵੀ ਕਰਾਂਗੇ ਜਾ ਕੇ।
ਚੰਗਾ ਜੀ। ਦੇਖ ਦੇਖ ਕੇ ਹੀ ਤੇ ਅਸੀਂ ਵਿਸ਼ਵਾਸ ਤੇ ਇੰਨੇ ਪੈਸੇ ਖਰਚੇ ਆ, ਇਸ ਕਰਕੇ ਚਲੋ।
ਬਹੁਤ ਬਹੁਤ ਧੰਨਵਾਦ,
ਬਹੁਤ
ਪਰਮਾਤਮਾ ਵਾਧਾ ਕਰੇ।
ਦੇਖ ਰਕਾਨੇ, ਮਾਝਾ ਨੰਬਰ ਪਲੇਟ ਰਕਾਨੇ। ਇੱਕ ਲਿਸ਼ਕਾ ਕੇ ਕੱਢੀ ਗੱਡੀ, ਉੱਤੋਂ ਲਿਸ਼ਕਣ ਲੇਖ ਰਕਾਨੇ। ਓ ਵੱਡੀਆਂ ਚੀਜ਼ਾਂ ਟਾਈਮ ਲੈਂਦੀਆਂ, ਤਾਂ ਹੀ ਆਉਂਦਾ ਲੇਟ ਰਕਾਨੇ। ਵੱਡੀਆਂ ਚੀਜ਼ਾਂ।